ਦੇਸ਼ ਦੀ ਰਾਜਧਾਨੀ ਦਿੱਲੀ ਤੋਂ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਤਕਰੀਬਨ 6 ਮਹੀਨਿਆਂ ਬਾਅਦ ਅਸੀਂ ਇੰਡੀਆ 'ਚ ਕੋਈ ਵਲੌਗ ਸ਼ੂਟ ਕਰ ਰਹੇ ਹਾਂ ਤੇ ਇੱਥੇ ਆਏ ਹੋਏ ਸੀਗੇ ਵੀਜ਼ੇ ਲੈਣ ਦੇ ਲਈ। ਜਿਵੇਂ ਤੁਹਾਨੂੰ ਪਤਾ ਹੀ ਆਪਣਾ ਨਵਾਂ ਸਫ਼ਰ ਸ਼ੁਰੂ ਹੋਣ ਦੇ ਲਈ ਜਾ ਰਿਹਾ ਹੈਗਾ ਤੇ ਸਵੇਰ ਦੇ 10 ਵਜੇ ਹੋਏ ਆ ਤੇ ਅਸੀਂ ਇੱਕ ਥਾਂ ਪਹਿਲਾਂ ਪਾਸਪੋਰਟ ਆਪਣਾ ਕਲੈਕਟ ਕਰਨਾ ਹੈ, ਫਿਰ ਇੱਕ ਥਾਂ ਦੇਣਾ ਹੈ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਪਾਕਿਸਤਾਨ ਦਾ ਆਪਣਾ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ ਅਸੀਂ ਤੇ ਇਹ ਇਸ ਵਾਰ ਥੋੜਾ ਜਿਹਾ ਸਪੈਸ਼ਲ ਹੈ।
ਥੋੜਾ ਜਿਹਾ ਸਪੈਸ਼ਲ ਨਹੀਂ, ਬਹੁਤ ਜ਼ਿਆਦਾ ਸਪੈਸ਼ਲ ਹੈ।
ਹਾਂਜੀ, ਤੇ ਬੜੇ ਹਾਂਜੀ, ਉਹ ਪਤਾ ਲੱਗ ਜੂਗਾ।
ਕਿਉਂ ਹੈ ਸਪੈਸ਼ਲ, ਉਹ ਵੀ ਤੁਹਾਨੂੰ ਪਤਾ ਲੱਗ
ਤੇ ਬਾਕੀ ਦੇਖਦੇ ਆ ਨਾਲ ਨਾਲ ਦਿੱਲੀ ਦਾ ਰੌਣਕ ਮੇਲਾ ਤੁਹਾਨੂੰ ਤੇ ਉਹ ਦਿਖਾਉਂਦੇ ਆ। कैसा है भैया जी? ठीक है बाबूजी, कैसा है? टाइम ऐसे अच्छा चल रहा है, हैं? कहाँ छोड़ोगे हमको? हमको जाना है बांग्लादेश। <laughs> क्यों, ਕੀ हो गया? हंस क्यों रहे हो? चलो छोड़ो, हमको एम्बेसी जाना है, वहां तक छोड़ो, वो मेन रोड है वहां तक, ठीक है। ਤੇ ਲੈ ਵੀ ਬੜੇ ਟਾਈਮ ਬਾਅਦ, ਇੱਕ ਲੰਬੇ ਸਫ਼ਰ ਬਾਅਦ ਸਵਾਰੀ ਕਰ ਰਹੇ ਸੀ ਰਿਕਸ਼ੇ ਦੀ। ਇਹ ਆਪਣੇ ਇੰਡੀਆ ਦੀ ਟ੍ਰੈਡੀਸ਼ਨਲ ਚੀਜ਼ਾਂ ਆ ਦੇਖ। ਆਹ ਹੁਣ ਤਾਂ ਈ ਰਿਕਸ਼ੇ ਚੱਲ ਪਏ। ਮੈਂ ਖੁਸ਼ੀ ਨਾਲ ਕਿਹਾ, ਮੈਂ ਕਿਹਾ ਪੁਰਾਣੇ ਵਾਲੇ ਤੇ ਬੈਠਾਂਗਾ, ਸਾਰੇ ਦੇਖੀ ਜਾਂਦੇ ਨੇ। कैसा है जी? ठीक है? ऐसे क्यों देख रहे हैं? हैं? बढ़िया लग रहा है। ਚਲੋ ਅੱਛਾ ਅੱਛਾ, ਮੌਜ ਕਰੋ। ਲਓ ਜੀ, ਇਹ ਨੇ ਇੰਡੀਆ ਦੇ ਅਸਲ ਰੰਗ। ਮੈਂ ਤੁਹਾਨੂੰ ਕਿਹਾ ਸੀ ਨਾ ਵੀ 6 ਮਹੀਨਿਆਂ ਬਾਅਦ ਜੀ, ਪੂਰੇ 6 ਮਹੀਨਿਆਂ ਬਾਅਦ ਅਸੀਂ ਇੰਡੀਆ ਆਏ ਆ, ਇੰਡੀਆ 'ਚ ਕੋਈ ਵਲੌਗ ਸ਼ੂਟ ਕਰ ਰਹੇ ਆ। ਦਿੱਲੀ ਦੀ ਖੁਸ਼ਬੂ ਮੈਨੂੰ ਐ ਸੀ ਨਾ, ਜਿਹੜਾ ਅਸਲ 'ਚ ਇਹ ਟਰੈਵਲਿੰਗ ਹੈ, ਕਾਰਾਂ ਛੱਡ ਕੇ, ਸਾਰਾ ਕੁਝ ਛੱਡ ਕੇ। ਤੇ ਵੈਸੇ ਅਸੀਂ ਕਾਰ ਤੇ ਆਏ ਆ, ਕਾਰ ਸਾਡੀ ਖੜੀ ਆ, ਪਰ ਅਸੀਂ ਰਿਕਸ਼ੇ ਤੇ ਜਾਣਾ ਸੀ। ਕਿਉਂ ਖੁਸ਼ੀ? ਨੂੰ ਵੀ ਆਏ ਆ ਵੀ ਛੇਤੀ ਛੇਤੀ ਵੀਜ਼ੇ ਲੈ ਲਈਏ। ਤੁਸੀਂ ਰੋਜ਼ ਉਡੀਕਦੇ ਹੋਵੋਗੇ ਹੁਣ, ਕਿਉਂਕਿ ਬਹੁਤ ਸਾਰੇ ਕਮੈਂਟਸ ਤੁਹਾਡੇ ਪਿਆਰ ਕਰਨ ਵਾਲੇ ਦੇ ਮਿਲਦੇ ਆ, ਯਾਰ ਘਰ ਦਾ ਵਲੌਗ ਹੀ ਪਾ ਦਿਆ ਕਰੋ ਕੋਈ ਤੇ ਆਪਣੀ ਖਬਰਸਾਰ ਦਿੰਦੇ ਰਿਹਾ ਕਰੋ। ਹੁਣ ਬਸ ਬੜੀ ਜਲਦੀ ਆਪਾਂ ਇੱਕ ਦੋ ਦਿਨਾਂ 'ਚ ਸਫ਼ਰ ਸ਼ੁਰੂ ਕਰ ਲੈਣਾ, ਫਿਰ ਮਹੀਨਾ ਡੇਢ ਮਹੀਨਾ ਤੁਹਾਡੇ ਤੱਕ ਸਾਰਾ ਇਹ ਪਹੁੰਚਦਾ ਰਹੂਗਾ। ਹੈ ਇੱਧਰ ਭਈਆ ਜੀ ਵੀ ਪੈਡਲ ਜਲਦੀ ਜਲਦੀ ਮਾਰ ਰਹੇ ਆ ਵੀ ਇਹਨਾਂ ਨੂੰ ਛੇਤੀ ਛੇਤੀ ਛੱਡੇ ਹੁਣ ਅੰਬੈਸੀ। ਰਿਕਸ਼ੇ ਤੇ ਕੋਈ ਬੰਦਾ ਅੰਬੈਸੀ ਜਾਂਦਾ ਦੇਖਿਆ? ਕਿਉਂ ਭਈਆ ਜੀ, ਅੱਛਾ ਹੈ ਨਾ? ਹਾਂ, ਸਹੀ ਹੈ। ਇਹ ਦਿੱਲੀ ਸਾਰਾ ਬੰਦ ਪਿਆ ਯਾਰ ਅਜੇ ਸਵੇਰੇ ਸਵੇਰੇ। ਤੁਸੀਂ ਦੇਖੋ ਵੀ ਸਾਰਾ ਅਜੇ ਖੁੱਲਿਆ ਨਹੀਂ ਹੈਗਾ, 11 ਵਜੇ ਲਗਭਗ ਖੁੱਲਣਾ ਸ਼ੁਰੂ ਹੋਊਗਾ। ਟ੍ਰੈਫਿਕ ਵੀ ਹੈ ਨਹੀਂ ਬਿਲਕੁਲ ਵੀ। ਉਹ ਬੱਸ ਬਾਈ ਇੱਥੇ ਹੀ ਉਤਾਰ ਦੇ, ਇਸ ਦਾ ਸ਼ੁਗਲ ਮੇਲਾ ਹੀ ਕਰਨਾ ਸੀਗਾ। ਯਹੀਂ ਉਤਾਰ ਦੋ। ਮੇਨ ਰੋਡ ਤੇ ਪਹੁੰਚ ਗਏ ਜੀ ਆਪਾਂ ਤੇ ਇੱਥੋਂ ਹੁਣ ਕਾਰ ਫੜਾਂਗੇ ਆਪਣੀ। ਲੈ ਵੀ, ਕਿੰਨੇ ਪੈਸੇ ਹੋ ਗਏ ਮਿੱਤਰਾ? ਹੈਂ? ਕੋਈ ਫਰਕ ਨਹੀਂ ਪੈਂਦਾ, ਕਿੰਨੇ ਵੀ ਦੇ ਦੋ। ਵੈਸੇ ਕਿੰਨੇ ਬਣਦੇ ਆ ਦੱਸ ਦੇ, ਕਿਤਨੇ ਬਣਤਾ ਹੈ? ਲੈ ਫੜ, ਠੀਕ ਹੈ, ਬੋਹਣੀ ਤੇਰੀ ਵਧੀਆ ਕਰਾਤੀ, ਹੁਣ ਮੌਜ ਕਰੀਂ ਸਾਰਾ ਦਿਨ, ਠੀਕ ਹੈ? ਓਕੇ, ਚੰਗਾ, ਟਾਟਾ ਤਾਂ ਕਰ ਦੇ। ਇਸ਼ਕ ਹੋ ਗਿਆ ਤੇਰੇ ਨਾਲ ਯਾਰ। ਚੰਗਾ, ਬਾਏ ਬਾਏ। ਆ ਦੇਖ ਸਾਰੇ ਹੱਸਦੇ ਆ। कैसा है जी? अच्छा, बढ़िया है, बढ़िया रहना चाहिए, बढ़िया। ਇਹ ਆਪਣੀ ਗੱਡੀ ਆ ਗਈ, ਗੱਡੀ 'ਚ ਬੈਠੀ ਹੁਣ।
ਲਓ ਵੀਰਿਓ, ਤੁਹਾਨੂੰ ਦਿਖਾਈਏ ਦਿੱਲੀ ਦਾ ਸਫ਼ਰ ਹੁਣ ਆਪਾਂ ਨਾਲ ਨਾਲ ਤੁਰਦੇ ਫਿਰਦੇ। ਕੈਨੇਡਾ ਤੋਂ ਆਇਆਂ ਨੂੰ ਸਾਨੂੰ ਹੋ ਗਏ ਅੱਜ 25 ਕੁ ਦਿਨ, ਮਹੀਨਾ ਮੰਨ ਸਕਦੇ ਹੋ। ਤੇ ਕੁਝ ਵੀਜ਼ੇ ਅਪਲਾਈ ਕੀਤੇ ਸੀਗੇ ਤੇ ਪਾਸਪੋਰਟ ਸਾਡਾ ਉੱਥੇ ਹੀ ਪਿਆ ਸੀਗਾ ਹਜੇ, ਅੰਬੈਸੀਆਂ 'ਚ ਰੁਲਦਾ ਰਿਹਾ, ਇੱਧਰ ਉੱਧਰ ਦਿੱਲੀ ਗੇੜੇ ਲੱਗਦੇ ਰਹੇ। ਪਰ ਫਿਰ ਮੈਨੂੰ ਐਸੀ ਹਰ ਵਾਰ ਸੋਚਦੇ ਸੀ ਯਾਰ ਵੀ ਦਿੱਲੀ ਦਾ ਰੌਣਕ ਮੇਲਾ ਥੋੜਾ ਜਿਹਾ ਦੇਖੀਏ, ਕਈ ਵਾਰ ਰਾਤ ਨੂੰ ਆ ਜਾਂਦੇ, ਮੁੜ ਜਾਂਦੇ ਹਨਾ। ਅੱਜ ਫਿਰ ਸਵੇਰੇ ਸਵੇਰੇ ਪਲਾਨ ਬਣਾਇਆ ਵੀ ਦਿੱਲੀ ਦਾ ਆਈਏ ਤੇ ਬਾਕੀ ਨਵਾਂ ਸਫ਼ਰ ਸ਼ੁਰੂ ਕਰਨਾ ਸੀ, ਉਹਦੇ ਕੁਝ ਇਨਫੋਰਮੇਸ਼ਨ ਹੋ ਜੂਗੀ ਹੈ ਨਾ ਵੀ ਕਿੱਥੇ ਜਾ ਰਹੇ ਆ। ਤੇ ਬੜਾ ਵਧੀਆ ਲੱਗ ਰਿਹਾ ਹੈ ਆਪਣਾ ਦੇਸ਼, ਦੇਖੋ ਆਪਣਾ ਦੇਸ਼। कैसा हो बाबा जी? ठीक है? दुआ सलाम करो सुबह सुबह। वाह, क्या बात। जी जी, ठीक है, ठीक है, शुक्रिया। ਦਿੱਲੀ ਦੀ ਭੀੜ ਸਵੇਰੇ ਸਵੇਰੇ ਲੱਗ ਜਾਂਦੀ ਹੈ। भैया जी, ओ भैया जी, अंबाला जाना है हमको। हाँ, ले चलोगे? <laughs> नहीं, लोकल ही चलता है, बाहर जाता है। अच्छा, ठीक है, अंबाला नहीं जाएंगे। ठीक है, चलो फिर मिलेंगे कभी चलते चलते हैं। ठीक है जी। ਇਹ ਆ ਗਈ ਜੀ ਦਿੱਲੀ ਦਿਲ ਵਾਲੋਂ ਕੀ ਲਾਲ ਕਿਲਾ, ਦਿੱਲੀ ਦੀ ਆਨ ਬਾਨ ਸ਼ਾਨ। IQ, ਇਹ ਜਿਹੜਾ ਏਅਰ ਕੁਆਲਿਟੀ ਲੈਵਲ ਹੈ ਦਿੱਲੀ ਦਾ, ਦੇਖੋ, ਲਾਲ ਕਿਲਾ ਵੀ ਨਹੀਂ ਇੱਥੋਂ ਦਿਖ ਰਿਹਾ
ਇੰਨੀ ਨੇੜੇ ਤੋਂ ਵੀ।
ਇੰਨੀ ਨੇੜੇ ਤੋਂ। ਇਹਨਾਂ ਦਿਨਾਂ 'ਚ ਯਾਰ ਦਿੱਲੀ ਦਾ ਜਿਹੜਾ ਏਅਰ ਕੁਆਲਿਟੀ ਨਾ ਬਹੁਤ ਖਰਾਬ ਹੋ ਜਾਂਦੀ ਹੈ, ਧੂੰਆਂ ਬਹੁਤ ਹੈ। ਟੋਰਾਂਟੋ ਦੀਆਂ ਫਿਜ਼ਾਵਾਂ 'ਚ ਸਾਹ ਲੈਣ ਤੋਂ ਬਾਅਦ ਨਾ ਦਿੱਲੀ ਦਾ ਆਪਣਾ ਸਵਾਦ ਹੈ। ਆਪਣਾ ਦੇਸ਼ ਫਿਰ ਆਪਣਾ ਹੀ ਹੁੰਦਾ ਹੈ। ਦੇਖੋ ਲਾਲ ਕਿਲਾ ਇਧਰਲੇ ਪਾਸੇ, ਵਾਹ। ਹੋਰ ਜੀ, ਉਹ ਆਪਣਾ ਹੈਗਾ ਸੀਗਾ ਜਾਣਕਾਰ ਕੋਈ।
ਉਹਨੂੰ ਫੋਨ ਆ
ਸਾਡਾ ਵੀ ਟੂਰ ਪੈਕੇਜ ਲੈਣ ਨੂੰ ਜੀ ਕਰਦਾ ਵੀ ਦਿੱਲੀ ਘੁੰਮੀਏ ਇੱਕ ਵਾਰ ਤੋਂ ਦੁਬਾਰਾ ਟੂਰ ਪੈਕੇਜ ਦੇ ਰਾਹੀਂ ਸਾਰੀ ਆਟੋ ਵਾਲੇ ਨਾਲ, ਆਟੋ ਵਾਲਾ ਫਿਕਸ ਕਰਕੇ ਸਾਰਾ ਦਿਨ। ਤੇ ਲਓ ਜੀ, ਅਸੀਂ ਪਹੁੰਚ ਗਏ VFS, visa application centre, ਤੇ ਬਾਬਾ ਖੜਕ ਸਿੰਘ ਮਾਰਗ ਤੇ ਇਹ। ਤੇ ਟੈਂ ਹੁਣ ਦੇਖਦੇ ਆ ਕੀ ਨਿਕਲਦਾ ਜਾ ਕੇ। ਆ VFS ਦੀਆਂ ਸਲਿੱਪਸ, ਇਹ ਪਾਸਪੋਰਟ ਜਮ੍ਹਾਂ ਹੋਏ ਹੋਏ ਇੱਥੇ। ਇੱਥੇ ਮਿਲਦੇ ਆ ਵੀਜ਼ੇ ਧੜਾ ਧੜ ਦੁਨੀਆ ਦੇ। ਦੁਨੀਆ ਘੁੰਮਣੀ ਤਾਂ ਇੱਥੇ ਆਇਆ ਕਰੋ। ਅੱਗੇ ਤਾਂ ਇੱਥੇ ਬੜੀ ਲਾਈਨ ਹੁੰਦੀ ਆ, ਅੱਜ ਤਾਂ ਲਾਈਨ ਵੀ ਨਹੀਂ, ਖੁੱਲ੍ਹਾ ਹੀ ਆ। ਪਤਾ ਨਹੀਂ ਲੋਕ ਵੀਜ਼ੇ ਘੱਟ ਅਪਲਾਈ ਕਰਨ ਲੱਗੇ, ਪਰ ਸਟੂਡੈਂਟ ਵੀਜ਼ਾ ਬੰਦ ਹੋ ਗਿਆ, ਹੋਰ ਬੰਦ ਹੋ ਗਏ, ਇਕੱਲੇ ਘੁੰਮਣ ਫਿਰਨ ਵਾਲੇ ਹੀ ਰਹਿ ਗਏ ਹੁਣ, ਤਾਂ ਕਰਕੇ ਲਾਈਨਾਂ ਵੀ ਨਹੀਂ ਲੱਗਦੀਆਂ। ਦੇਖਦੇ ਅੰਦਰ ਜਾ ਕੇ ਕੀ ਕਹਿੰਦੇ ਆ। ਇਹ ਲਓ ਜੀ, ਆ ਗਏ ਅੰਦਰਲੇ ਪਾਸੇ। Japan visa, UK visa, Ireland visa, China visa, ਦੇਖੋ ਸਾਹਮਣੇ ਵੀਜ਼ੇ ਹੀ ਵੀਜ਼ੇ। ਤੇ ਦੱਸੋ ਫਿਰ ਅੱਜ ਕਿਹੜਾ ਵੀਜ਼ਾ ਲੈਣਾ ਹੈ ਆਪਾਂ? ਗ੍ਰੀਸ ਵੀਜ਼ਾ, ਤੁਰਕੀ ਵੀਜ਼ਾ, ਕਿੰਨੇ ਤੇ ਕੈਨੇਡਾ ਵੀਜ਼ਾ, ਕਿੰਨੇ ਦੇਸ਼ ਤਾਂ ਆਪਾਂ ਘੁੰਮੀ ਬੈਠੇ ਤੋਂ ਪਹਿਲਾਂ।
ਪਤਾ ਲੱਗ ਜੇ ਤੁਹਾਨੂੰ ਕਿਹੜਾ ਵੀਜ਼ਾ ਲੈਣ ਆਏ ਆ। ਹੁਣ ਆਉਣ ਵਾਲੇ ਦਿਨਾਂ 'ਚ ਉਹ ਮੁਲਕ ਘੁਮਾਉਣੇ ਆ ਤੁਹਾਨੂੰ ਜਿਹੜੇ ਵੀਜ਼ੇ ਇੱਥੇ ਲੈਣ ਆਏ ਆ। ਦੇਖਦੇ ਆ, ਦੇਖਦੇ ਆ ਕੀ ਬਣਦਾ, ਕੀ ਬਣਦਾ, ਕੀ ਬਣਦਾ। ਪਾਸਪੋਰਟ ਮਿਲ ਗਏ ਬਈ, ਤੇ ਅੱਜ ਸਟਾਰਬਕ ਨਹੀਂ ਪੀਣਾ, ਦੇਸੀ ਚਾਹ ਪੀਵਾਂਗੇ ਬਾਹਰ ਜਾ ਕੇ, ਕਿਉਂਕਿ 6 ਮਹੀਨੇ ਹੋ ਗਏ, 6 ਮਹੀਨੇ ਤੋਂ ਯੂਰਪ ਟੂਰ ਤੇ।
ਦੁੱਧ ਚ ਪੱਤੀ ਪਵਾ ਕੇ
ਦੁੱਧ 'ਚ ਪੱਤੀ ਪੀਣੀ ਅੱਜ ਰੇਹੜੀ ਵਾਲੀ।
ਹੋ ਕੇ ਪੱਤੀ ਠੋਕ ਕੇ ਆਣੀ।
ਹਾਂਜੀ, ਬਾਹਰ ਨਿਕਲਦੇ ਆ ਤੇ ਨਾਲ ਆ ਪਾਸਪੋਰਟ ਖੋਲ ਕੇ ਦਿਖਾਉਣਾ ਤੁਹਾਨੂੰ ਕਿਹੜਾ ਵੀਜ਼ਾ ਆਇਆ ਆਪਣਾ, ਠੀਕ ਹੈ। ਇੱਥੇ ਕਈ ਮਾਰਦੇ ਹੁੰਦੇ ਚੀਕਾਂ ਤੇ ਕਈ ਕਰਦੇ ਆ ਹਾਸੇ ਠੱਠੇ, ਕਿਉਂਕਿ ਇੱਥੇ ਦੁੱਖ ਸੁੱਖ ਫਰੋਲੇ ਜਾਂਦੇ ਆ। ਇੱਥੋਂ ਬਾਹਰ ਨਿਕਲ ਕੇ ਹੁਣ ਰੇਹੜੀ ਵਾਲਾ ਲੱਭਦੇ ਆ ਕੋਈ, ਉਹਦੇ ਕੋਲੇ ਟਾਈਮ ਲੰਘਾਉਣੇ ਆ। ਇਹ ਲੈ ਭਈਆ, ਬੰਦਾ ਮਿਲ ਗਿਆ। ਇਹ ਬੰਦੇ ਸਭ ਤੋਂ ਇਮਾਨਦਾਰ ਹੁੰਦੇ ਆ। कैसा है? बढ़िया है। क्या नाम है तेरा? मनीष। तो मनीष, तो लॉटरी लगेगी आज, ठीक है? ये पासपोर्ट खोलेगा तू, ठीक है? अगर वीजा हुआ तो आपको इनाम मिलेगा, खुशी खुशी मिलेगा। अगर ना हुआ तो आपको 10 गुना पैसे मेरे को देना होगा। <laughs> नहीं, मेरा नुकसान हुआ यार, मेरा नुकसान हुआ। मैंने एम्बेसी भी इस पर भरा है, नुकसान हो जाएगा फिर। है नहीं होगा? अगर अच्छा निकला फिर तेरा, ठीक है?
गुड लक होगा।
चल, कौन सा खोलेगा पहले? ये खोलो, ये खोलो ले। अच्छा, आपको क्या लगता है, वीजा आएगा या नहीं? पक्का आएगा? आपको कैसे पता?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
<laughs> ना ना, नहीं, क्या आपको कैसे पता आएगा?
वाली की मेहनत से जोर लगेगा, जब पूरी कोशिश करी तो भाई आपने।
ਅੱਛਾ, ਇਹਦਾ ਪ੍ਰੋਫੈਸ਼ਨਲ ਹੈ ਬਾਈ, ਕੈਂਚੀ ਵੀ ਲਈ ਫਿਰਦਾ। दिखाना, दिखाना, कैंची दिखाओ, कैंची ऊपर करके। हाँ, किसी और का भी खोला है पहले कभी पासपोर्ट? पहली बार, पहली बार मेरा पासपोर्ट खोलोगे? पहले कभी नहीं खुला। आपका पासपोर्ट है? नहीं बना। चलो फिर मैं आपको यार लंदन लंदन सब घुमाना चाहता हूँ। ले खोलो इसे, खोलो, ऊपर से खोलो। अगर इसमें से कुछ निकला तो फिर वीजा नहीं है। अगर कोई लेटर निकला तो रंग चिट्ठी होगा। अगर ना हुआ तो वीजा मिलेगा। ਇਹ ਲੱਗੇ ਪਏ ਆ। ਉਹ ਪਾਸਪੋਰਟ ਨਾ ਪਾੜ ਦੀਂ ਮੇਰਾ, ਮੈਂ ਇਹਦੇ ਨਾਲ ਘੁੰਮਣਾ ਬਹੁਤ ਹੈ ਜੀ। ਟ੍ਰੇਨ ਕਰ ਰੱਖੇ ਹੈ। ਹਾਂ ਬਾਈ, ਮਾੜਾ ਜਿਹਾ ਖੁਸ਼ੀ ਨੂੰ ਬੁਲਾਇਓ ਉਥੋਂ। ਉਹ ਖੁਸ਼ੀ ਖੜੇ, ਬੁਲਾਇਓ। ਕਹਿ ਗਿਆ ਮਾੜਾ ਜਿਹਾ ਨੂੰ। लग गया वीजा? आपको कैसे मालूम कि लग गया है? क्या निकला, क्या निकला? लेटर नहीं है। अगर लेटर होता तो तो रिजेक्ट हो जाता है।
रिजेक्ट हो जाता। हाँ, लेटर नहीं है।
और आज ये बीच में है कुछ, ये क्या लगा है देखो, ये बीच में दिया है कुछ, क्या है?
खोलो इसे, खोलो।
अभी ढूंढना पड़ेगा कौन सा वीजा लगा मेरा।
लग गया, लग गया सर, लग गया।
वो दिखाना नहीं सर।
यूके का, यूके का वीजा लगा हुआ है।
हाँ, बस। ले, इसको भी खोलो।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
इसको रख लो।
रख लो इसके अंदर।
हाँ। टांका लगाएंगे इसका।
इसके अंदर रख दो।
ਇਹ ਪਾਸਪੋਰਟ ਖੋਲ ਦੇ ਆਪਣੇ।
ਤੁਸੀਂ ਪਾਸਪੋਰਟ ਨਾ ਬਣਵਾ ਲਿਓ।
ਮੈਂ ਇਹਨੂੰ ਕਿਹਾ, ਮੈਂ ਕਿਹਾ ਖੁਸ਼ੀ ਪਾਸਪੋਰਟ ਨਾ ਪਾੜ ਦੀਂ ਸਾਡਾ। ਉਹ ਦੇਖੀ ਕਿੰਨੇ ਜਾਣੇ ਲੱਗੇ ਪਏ ਆ।
ये भी लग गया।
ये भी लग गया?
लग गया।
ओ ले, ये पकड़ो।
लो पकड़ो।
आ ले, लागे, दोनों लागे, मुझे पता था लग जाएगा।
दोनों ही लग गए।
ये देखूंगा, है रोल के। अगर ढूंढो, अगर आपको ढूंढ के, खड़ जाओ, ना, ना, खड़ जाओ। अगर आपको ढूंढ के कौन सा वीजा लगा है तो फिर और भी खुशी मिलेगी। ढूंढना ना, ढूंढो, ढूंढो, ढूंढो। नहीं, <laughs> नहीं मिलेगा।
नहीं मिलेगा, इसको नहीं मिलेगा। हमें मिलेगा लेकिन।
ए ले। ठीक है, एक खुशी हुई आपके साथ।
ਪਾਸਪੋਰਟ ਹੀ ਇੰਨਾ ਭਰਿਆ।
ओके मनीष भैया, ठीक है, thank you. पहला पासपोर्ट खुला? अच्छा, अभी खुलवाते रहेंगे सभी पंजाबी, ठीक है? ओके, शुक्रिया यार, thank you, thank you very much. चाय वाला है इधर कोई? चाय वाला किधर?
बंगला साहब।
किधर है चाय वाला?
बंगला साहब।
ਇਧਰ ਨੇੜੇ। ਤੇ ਲੈ ਬਈ, ਹੁਣ ਖੁਸ਼ੀ ਖੁਸ਼ੀ में चाय पीएंगे। ਆ ਬਾਈ ਜੀ ਹੁਣਾਂ ਨਾਲ ਫੋਟੋਆਂ ਖਿੱਚਣੀਆਂ ਯਾਰ। ਸ਼ਕਰਕੰਦੀ ਲੈ ਕੇ ਆਏ ਹੋ? ਸ਼ਕਰਕੰਦੀ ਵੀ ਖਾਣੇ। ਉਹ ਭੈਣ ਮੇਰੀ, ਤੂੰ ਪਾਸਪੋਰਟ ਖੋਲ ਲੈਣਾ ਸੀ ਪਹਿਲਾਂ, ਤੈਨੂੰ ਮਿਲ ਜਾਂਦੇ। ਹੋਰ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ ਸਾਰੇ? ਆ ਜਾ ਭਰਾ, ਆ ਜਾ। ਵੀਜ਼ਾ ਮਿਲ ਗਿਆ ਜੀ ਤੇ ਤੁਹਾਨੂੰ ਦੱਸਦਾ, ਲੌਂਗ ਟਰਮ ਵੀਜ਼ਾ ਅਪਲਾਈ ਕੀਤਾ ਸੀ ਯੂਕੇ ਦਾ 5 ਸਾਲਾਂ ਵਾਸਤੇ। ਮੈਨੂੰ ਐ ਸੀਗਾ ਕਿ ਚੱਲ ਇਨ ਫਿਊਚਰ ਤੁਹਾਡੇ ਕੋਲ ਕਦੇ ਜ਼ਰੂਰਤ ਪੈ ਜਾਂਦੀ, ਕਿਉਂਕਿ ਸਾਡੀ ਫੈਮਿਲੀ ਉੱਥੇ ਰਹਿੰਦੀ ਹੈ ਹਨਾ, ਭੈਣ ਵਰਗੇ ਉੱਥੇ ਰਹਿੰਦੇ ਆ। ਤੇ ਉੱਥੇ ਤਾਂ ਹੁਣ ਆਉਣਾ ਜਾਣਾ ਹਜੇ ਹੈ ਨਹੀਂਗਾ। ਤੇ ਨਿਊ ਇਅਰ ਤੇ ਦੇਖਾਂਗੇ। ਨਿਊ ਇਅਰ ਤੇ ਮੇਰਾ ਮਨ ਹੈ ਵੀ ਐਤਕੀ ਦਾ ਨਵਾਂ ਸਾਲ ਲੰਡਨ ਦੇ ਵਿੱਚ ਦੇਖਿਆ ਜਾਵੇ ਤੇ ਉੱਥੇ ਜਾਣ ਦਾ ਪਲਾਨ ਹੈ ਕੁਛ। ਤੇ ਫਿਲਹਾਲ ਚਾਏ ਪਾਰਟੀ, ਚਾਏ ਪਾਰਟੀ ਹੋ ਜਾਏ, ਜਿਵੇਂ ਪੁਰਾਣੇ ਟਾਈਮ 'ਚ ਚਾਹ ਨਾਲ ਸਮੋਸੇ ਖਾਂਦੇ ਹੁੰਦੇ ਤਾਂ ਪੀਜ਼ੇ, ਬਰਗਰ, ਪਤਾ ਨਹੀਂ ਕੀ ਕੁਛ ਚੱਲ ਪਿਆ। ਇਹ ਲੈ ਵੀ, ਇਹ ਦਿੱਲੀ ਦੇ ਠੇਲੇ ਨੇ। ਇਹ ਭੈਣ ਮੇਰੀ ਚਾਹ ਵਧੀਆ ਬਣਾ ਕੇ ਦੇਊਗੀ। ਤੇ ਡਿਜੀਟਲ ਇੰਡੀਆ ਇੰਨਾ ਅੱਗੇ ਵਧ ਰਿਹਾ, ਵਿਕਾਸ ਇੰਨਾ ਹੋ ਰਿਹਾ, ਦੇਖੋ, ਮਤਲਬ ਇੱਥੇ ਕੈਸ਼ ਦੀ, ਇੰਡੀਆ ਕੈਸ਼ਲੈਸ ਹੋ ਰਿਹਾ ਹੈਗਾ। ਚਾਹ ਵਾਲੀਆਂ ਦੁਕਾਨਾਂ ਤੇ ਵੀ, ਇੱਥੇ ਵੀ ਦੇਖੋ, ਪੇਟੀਐਮ ਸਕੈਨ। ਭਾਵੇਂ ਤੁਸੀਂ ਆਹ ਖੁਸ਼ੀ ਖੁਸ਼ੀ ਆ ਲੈ ਕੇ ਆਏ ਹੋ, ਇਹ ਵੀ ਸਕੈਨ ਤੇ ਦੇ ਕੇ ਆਏ ਹੋ ਆਹ ਪੈਸੇ। ਸ਼ਕਰਕੰਦੀਆਂ ਵੇਚਣ ਵਾਲੇ ਵੀ ਇੰਡੀਆ ਵਾਲੇ ਸਕੈਨ ਚੱਕੀ ਫਿਰਦੇ ਆ। ਇੰਨਾ ਇੰਡੀਆ ਐਡਵਾਂਸ ਆ। ਹੋਰ ਬਾਈ ਜੀ, ਕੀ ਹਾਲ ਚਾਲ? ਕਿੱਥੋਂ ਦਾ ਵੀਜ਼ਾ ਲੈਣਾ ਏ?
ਅਸੀਂ ਇਟਲੀ ਦਾ ਲੈਣਾ।
ਇਟਲੀ ਦਾ? ਵਾਹ ਬਾਈ, ਮੈਂ ਜਾ ਕੇ ਆਇਆ ਸੀਗਾ। ਮਿਲ ਗਿਆ ਵੀਜ਼ਾ ਕਿ ਅਪਲਾਈ ਕਰਕੇ ਆਏ ਆ?
ਅਪਾਇੰਟਮੈਂਟ ਲੈਣਾ ਹੈ।
ਅਪਾਇੰਟਮੈਂਟ ਲੈਣਾ ਹੈ, ਚਲੋ ਮਿਲ ਜੂਗਾ ਬਾਈ। ਚੰਗਾ, ਬਹੁਤ ਸਾਰੀਆਂ ਦੁਆਵਾਂ ਹੈ। ਪੰਜਾਬ ਹੀ ਪੰਜਾਬ ਫਿਰਦਾ ਰਹਿੰਦਾ ਆਪਣਾ ਇੱਥੇ।
ਤੇ ਆਹ ਬਾਈ ਕੋਲੇ ਵੀ ਦੇਖੋ, ਇੰਡੀਆ ਇੰਨਾ ਕੈਸ਼ਲੈਸ ਹੈ, ਮੈਂ ਤੁਹਾਨੂੰ ਦਿਖਾਉਣਾ, ਇੰਡੀਆ ਇੰਨਾ ਤਰੱਕੀ ਕਰ ਰਿਹਾ, ਐਡਵਾਂਸ ਹੋ ਰਿਹਾ ਇੰਡੀਆ। ਆਹ ਦੇਖੋ, ਇਹਦੇ ਕੋਲੇ ਵੀ ਫੋਨ ਪੇ, ਗੂਗਲ ਪੇ। ਅੱਜ ਕੱਲ ਮਨੀ ਡਿਜੀਟਲ ਚੱਲਦੀ ਹੈ ਜੀ। ਹੋਰ ਕੋਈ? कैसे हो भैया जी? बढ़िया बढ़िया है। ਤੇ कुलचे छोले लगाओ यार, चाय के साथ कुलचे छोले खाएंगे हैं। ਲਓ ਜੀ, दूध पत्ती होगी स्पेशल ਤਿਆਰ। मीठा रोक के पत्ती ठोक के जी, कैमो कैम। एक ਵੀਜ਼ਾ और चाहिए अभी। ਸਾਡੇ ਲਈ ਨਾ ਹੁਣ ਇਹ ਵੀਜ਼ੇ ਤਾਂ ਸੌਖੇ ਆ, ਮਿਲ ਜਾਂਦੇ ਆ, ਕਿਉਂਕਿ ਟਰੈਵਲ ਹਿਸਟਰੀ ਬਣੀ ਪਈ ਆ ਉਵੇਂ ਦਾ, ਤੇ ਜਿਹੜਾ ਚਾਹੀਦਾ ਉਹ ਬੜੀ ਮੁਸ਼ਕਲ ਮਿਲਦਾ ਹੈਗਾ। ਤੇ ਇਸ ਤੋਂ ਬਾਅਦ ਚ ਹੁਣ ਅਸੀਂ ਜਾਣਾ ਪਾਕਿਸਤਾਨ ਐਮਬੈਸੀ, ਤੇ ਐਤਕੀ ਵੀਜ਼ੇ ਲਈ ਜੋ ਲੇਲਣੀਆਂ ਕੱਢਣੀਆਂ ਪਈਆਂ ਬਸ ਸਾਨੂੰ ਪਤਾ ਹੈ। ਤੇ ਹਜੇ ਵੀ ਐ ਨਹੀਂ ਪਤਾ ਮਿਲੂਗਾ ਕਿ ਨਾ, ਕਿਉਂਕਿ ਫਾਈਲ ਕਾਫੀ ਦਿਨਾਂ ਦੀ ਗਈ ਹੋਈ ਸੀ, ਨਾਸਿਰ ਬਾਈ ਉਹਨਾਂ ਨੇ ਸਪਾਂਸਰ ਭੇਜੀ ਹੋਈ ਹੈ, ਤੇ ਅੱਜ ਇੰਟਰਵਿਊ ਲਈ ਬੁਲਾਇਆ ਉਹਨਾਂ ਨੇ। ਦੇਖਿਓ ਇੰਟਰਵਿਊ 'ਚ ਕੀ ਕਹਿੰਦੇ ਆ, ਤੇ ਪੁੱਛ ਕੇ ਪਤਾ ਦੱਸ ਦੇਣਗੇ ਵੀ ਦੇਣਗੇ ਜਾਂ ਨਹੀਂ ਦੇਣਗੇ। ਇਹ ਦੇਖੋ ਜੀ, ਸਟਾਰਬਕ ਹੁਣ ਇਹਦੀ ਕੀ ਰੀਸ ਕਰੂ, ਨਾ ਬਰਿਸਟਾ ਕਰੇ।
ਨਾ ਉਹ ਅੰਦਰ ਹੀ ਬਣਾ ਕੇ ਦਿੰਦੇ ਨੇ, ਆਪਾਂ ਨੂੰ ਕਿਹੜਾ ਪਤਾ ਲੱਗਦਾ ਕੀ ਬਣ ਰਿਹਾ।
बढ़िया बढ़िया। सही है, ये बढ़िया है जी, बहुत अच्छे से पकाओ, पकाइए और पकाइए। कैसा है जी?
हाँ, बोलिए बाबा।
क्या आप टूथपेस्ट करते हैं?
हम क्लोजअप।
क्लोजअप करते हैं, इसीलिए इतना मेरी आंखों में रोशनी पड़ रहा है, थोड़ा कम हंसो।
डाबर, डाबर रेड।
डाबर रेड भी करते हैं। और आपके टूथपेस्ट में नमक है?
नमक नहीं है।
नमक नहीं, मीठा है। ठीक है, चाय पियोगे? दूध पत्ती हमारे वाला, वो वही पियोगे? चलो, एक कप इनके लिए दे देना जी, बढ़िया सा। ਲਓ ਜੀ, ਫਾਈਨਲੀ ਪਹੁੰਚ ਗਏ ਪਾਕਿਸਤਾਨ ਹਾਈ ਕਮਿਸ਼ਨ। ਇਹ ਐਮਬੈਸੀ ਦੇ ਬਾਹਰਲਾ ਪਾਸਾ, ਅੰਦਰ ਫਿਲਮਿੰਗ ਅਲਾਉਡ ਨਹੀਂ ਹੋਊ। ਆਹ ਦੇਖੋ, ਇੰਡੀਆ ਵਾਲੀਆਂ ਚੀਜ਼ਾਂ ਪਿਓਰ ਮਿਲਦੀਆਂ। ਇਕੱਠ ਤੇ ਵਾਹਵਾ ਵੀ ਹੈ, ਥੱਲੇ ਥੱਲੇ ਬੈਠੇ ਆ ਲੋਕ। ਦੇਖੋ, ਆ ਸਾਰੇ ਵੀਜ਼ੇ ਲੈਣ ਆਏ ਹੋਏ ਆ। ਆਪਣੇ ਜਥੇ ਵਾਲਾ ਕੋਈ ਲੱਗਦਾ ਨਹੀਂ ਹੈਗਾ ਜਾਂ SGPC ਵਾਲੇ, ਪੰਜਾਬੀ ਬੰਦਾ ਖਾਸ ਕਰਕੇ। ਜੀ ਹੁਣ ਚੱਲੇ ਅਸੀਂ ਐਮਬੈਸੀ ਦੇ ਅੰਦਰ ਤੇ ਪਤਾ ਲੱਗੂਗਾ ਬਾਅਦ ਚ, ਆ ਕੇ ਗੱਲਬਾਤ ਕਰਦੇ ਆਂ, ਵੀਜ਼ਾ ਮਿਲੂਗਾ ਨਾ ਮਿਲੂਗਾ, ਤੇ ਸਾਰਾ ਫਿਰ ਤੁਹਾਨੂੰ ਆ ਕੇ ਦੱਸਾਂਗੇ। ਤੇ ਵਲੌਗ ਫਿਰ ਅੱਗੇ ਕੰਟੀਨਿਊ ਮੇਬੀ ਹੁਣ ਪਿੰਡ ਜਾ ਕੇ ਕਰਾਂਗੇ, ਕਿਉਂਕਿ ਇੱਥੇ ਅੰਦਰ ਟਾਈਮ ਲੱਗ ਜਾਊਗਾ, ਇੰਟਰਵਿਊ ਵੀ ਆ, ਫਿਰ ਵੈਸੇ ਵੀ ਸ਼ਾਇਦ ਵਾਪਸ ਜਾਂਦੇ ਹੁਣ ਦਿੱਲੀ ਤੋਂ ਵਲੌਗ ਨਾ ਬਣਾਈਏ, ਸਿੱਧਾ ਪੰਜਾਬ ਮਿਲਾਂਗੇ। Welcome back, ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਜੀ। ਤੇ ਵੀਜ਼ਾ ਆਪਾਂ ਨੂੰ ਮਿਲ ਗਿਆ ਸੀਗਾ, ਦਿੱਲੀ ਤੋਂ ਅਸੀਂ ਆ ਗਏ ਵਾਪਸ ਤੇ ਹੁਣ ਜਾ ਰਹੇ ਹਾਂ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵੱਲ, ਤੇ ਬਾਰਡਰ ਜਲਦੀ ਕ੍ਰਾਸ ਕਰ ਜਾਣਾ ਹੈਗਾ। ਜਿਹੜੀ ਗੱਲ ਦਾ ਐ ਸੀ ਨਾ, ਦਿਲ ਧੜਕੂ ਧੜਕੂ ਕਰਦਾ ਸੀ, ਵੀਜ਼ਾ ਮਿਲੂ ਪਤਾ ਹੀ ਨਾ ਮਿਲੂ, ਕਿਉਂਕਿ
ਵੱਡੀ ਗੱਲ ਤਾਂ ਇਹ ਸੀ ਵੀ ਸਾਰਿਆਂ ਨੂੰ ਮਿਲ ਜੇ, ਹਨਾ।
ਹਾਂਜੀ, ਸਾਨੂੰ ਐ ਸੀਗਾ ਵੀ ਸਾਰਿਆਂ ਨੂੰ ਮਿਲ ਜੇ। ਤੁਹਾਨੂੰ ਅੱਜ ਮੈਂ ਹੁਣੇ ਦੱਸਦਾ ਕਿ ਅਸੀਂ ਪੂਰੀ ਫੈਮਿਲੀ ਦੇ ਨਾਲ ਜਾ ਰਹੇ ਹਾਂ। ਸਾਡੀ ਸਾਰੀ ਫੈਮਿਲੀ ਮਤਲਬ ਚਾਚੇ ਤਾਏ ਨਾਲ, ਮੰਮੀ ਪਾਪਾ ਹਨਾ, ਸਾਰੇ ਅਸੀਂ ਜਾ ਰਹੇ ਹਾਂ ਸ਼੍ਰੀ ਨਨਕਾਣਾ ਸਾਹਿਬ ਦਰਸ਼ਨਾਂ ਦੇ ਲਈ।
ਚਾਚੇ ਤਾਏ ਵੀ ਨਾਲ।
ਤੇ ਬਾਕੀ ਇਹ ਹੈ, ਹੁਣ ਅਸੀਂ ਰਸਤੇ 'ਚ ਜਾਂਦੇ ਜਾਂਦੇ ਰੁਕਣਾ ਹੈਗਾ ਤੇ ਨਾਸਿਰ ਬਾਈ ਹੁਣਾਂ ਨੂੰ, ਆਪਣੇ ਭਰਾਵਾਂ ਨੂੰ, ਜਿਹੜੇ ਇੰਨੀ ਮੁਹੱਬਤ ਕਰਦੇ ਆ, ਜਿਨ੍ਹਾਂ ਦੇ ਸਦਕਾ ਇਹ ਸਾਰਾ ਹੋ ਸਕਿਆ, ਤੇ ਉਹਨਾਂ ਨੂੰ ਅਸੀਂ ਜੀ ਕੁਝ ਗਿਫਟ ਲੈ ਲਈਏ ਹਨਾ, ਕੁਛ ਨਾ ਕੁਛ ਉਹਨਾਂ ਨੂੰ ਲੈ ਕੇ ਜਾਈਏ।
ਇੰਡੀਆ ਦੀ ਯਾਦ।
ਉਹ ਲੈਣੇ। ਹਾਂਜੀ, ਇੰਡੀਆ ਦੀਆਂ ਯਾਦਾਂ। ਤੇ ਕਿਉਂਕਿ ਅੱਜ ਸਾਡੇ ਗਿਆਂ ਦੀ ਇੰਨੀ ਖਾਤਰਦਾਰੀ ਕਰਦੇ ਆ ਤੇ ਸਾਡਾ ਖਾਤਰਦਾਰੀ ਕਰਨਾ ਸਾਡਾ ਵੀ ਫਰਜ਼ ਬਣਦਾ, ਉਹਨਾਂ ਦੀ ਖਾਤਰਦਾਰੀ ਕਰਨਾ। ਸੋ ਵਲੌਗ ਹੁਣ ਅਗਲੇ ਵਲੌਗ 'ਚ ਆਪਾਂ ਵਾਹਗਾ ਪਾਰ ਕਰਾਂਗੇ ਤੇ ਤੁਹਾਡੇ ਤੱਕ ਵਲੌਗ ਪਹੁੰਚਦੇ ਰਹਿਣਗੇ। ਤੇ ਤੁਸੀਂ ਪਾਕਿਸਤਾਨ ਦੀ ਆਪਣੀ ਸੀਰੀਜ਼ ਜੋ ਸ਼ੁਰੂ ਹੋ ਗਈ ਅੱਜ ਤੋਂ ਹੀ, ਬਸ ਤੁਸੀਂ ਹੁਣ ਜੁੜੇ ਰਹੋ। ਇਹ ਅਸੀਂ ਪਹੁੰਚ ਗਏ ਜੀ ਸਾਡੇ ਬਰਨਾਲੇ ਦੀ ਆਨ ਬਾਨ ਸ਼ਾਨ ਜਾਂਦੇ ਜਾਂਦੇ, ਤੇ ਸਭ ਤੋਂ ਵਧੀਆ ਚੀਜ਼ ਇਹ ਆਊਟਲੈਟ ਬਣਿਆ ਸਾਡੇ, ਬਾਹਰਲਾ ਦੇਸ਼ ਹੀ ਲੱਗਦਾ ਬਸ, ਤੇ ਜਮਾਂ ਫੋਰਨ।
ਹੁਣ ਤੁਹਾਨੂੰ ਚੰਡੀਗੜ੍ਹ ਜਾਣ ਦੀ ਜ਼ਰੂਰਤ।
ਹੁਣ ਚੰਡੀਗੜ੍ਹ ਜਾਣ ਦੀ ਸਾਨੂੰ ਜ਼ਰੂਰਤ ਨਹੀਂ, ਇੱਥੇ ਸਾਨੂੰ ਸਾਰਾ ਕੁਝ ਮਿਲਦਾ ਹੈਗਾ। ਤੇ ਬਾਕੀ ਇਹ ਆ ਵੀ ਮੌਸਮ ਦੇਖੋ ਪੰਜਾਬ ਦਾ, ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ, ਅੱਜ ਪਹਿਲੇ ਦਿਨ ਧੁੰਦ ਆਈ ਹੈਗੀ। ਤੇ ਹੁਣ ਅਸੀਂ ਇੱਥੇ ਸਟੋਰ ਤੇ ਚੱਲੇ ਹਾਂ ਕਿਸੇ ਦੇ, ਤੇ ਨਾਲ ਫਿਰ ਸਮਾਨ ਲੈ ਕੇ ਫਿਰ ਆਪਾਂ ਅੱਗੇ ਨਿਕਲਦੇ ਹਾਂ। ਇਹ ਪਹੁੰਚ ਗਏ ਸਕੈਚਰਸ, ਸਭ ਤੋਂ ਵਧੀਆ ਚੀਜ਼ ਹੈ ਸਾਡੇ ਵਾਂਗੂ ਘੁੰਮਣ ਫਿਰਨ ਦੇ ਉਹ ਵੀ ਸ਼ੌਕੀਨ ਹੈ। ਤੇ ਮੈਂ ਕਿਹਾ ਕੁਛ ਨਾ ਕੁਛ ਇੱਥੋਂ ਹੀ ਲੈ ਲੈਂਦੇ ਹਾਂ, ਦੇਖਦੇ ਹਾਂ ਕੀ ਮਿਲਦਾ, ਕੀ ਲੱਭਦਾ ਇੱਥੋਂ। ਅਸੀਂ ਨਾ ਇਹੋ ਜਿਹੇ ਬੂਟ ਪਸੰਦ ਕਰ ਰਹੇ ਹਾਂ ਵੀ ਰਾਤ ਨੂੰ ਹਨੇਰੇ 'ਚ ਜਗਦੇ ਫਿਰਦੇ ਕਰਾਂਗੇ। ਨਾਸਿਰ ਬਾਈ ਹੁਣੀ ਘੁਮਾਉਂਦੇ ਵਾਲਾ ਨਾ ਸਾਨੂੰ,
ਕਿਹੜੀਆਂ ਜੈਕਟਾਂ ਹੁੰਦੀਆਂ ਨੇ ਉਹ ਲਾਈਟਸ ਵਾਲੀਆਂ, ਕੀ ਬੋਲਦੇ ਨੇ?
ਲਾਈਟ ਵਾਲੀ ਪਤਾ ਨਹੀਂ ਚੱਕਿਓ। ਆਹ ਦੇਖੋ, ਆ ਪੀਲਾ ਜਗਿਆ ਕਰੂ ਹਨਾ, ਹਨਾ ਖੁਸ਼ੀ,
ਕਿਹੜੀਆਂ ਲਾਈਟਸ ਬੋਲਦੇ ਇਹਨਾਂ ਨੂੰ Ripan?
Reflector lights
Reflector lights, cycle ਤੇ ਜਾਂ ਮੋਟਰਸਾਈਕਲ ਤੇ ਪਾਉਂਦੇ ਹੁੰਦੇ ਨੇ।
ਇਹ ਜਿਹੇ ਲੈ ਕੇ ਚੱਲਦੇ ਆ।
ਨਹੀਂ, ਇਹ ਤਾਂ ਬੁਰੇ ਲੱਗਣਗੇ।
ਲਓ ਜੀ, ਢੇਰ ਲਾ ਲਿਆ ਅੱਜ, ਲੈ ਲੈ
ਉਹ ਢੇਰ ਪਹਿਲਾਂ ਵੀ ਲੈ ਕੇ ਗਏ ਸੀ।
ਆਇਓ ਕਿੰਨੇ ਪੇਰ ਆ। ਪਹਿਲਾਂ ਮੈਂ ਨਹੀਂ ਰੱਜਦਾ ਸੀ ਸਕੈਚਰ ਨਾਲ, ਹੁਣ ਸਾਡੇ ਮਿੱਤਰ
ਕਿਉਂਕਿ ਇਹ ਟਰੈਵਲਿੰਗ ਦੇ ਵਿੱਚ ਬਹੁਤ ਕੰਫੀ ਨੇ ਇਹਨਾਂ ਨੇ।
ਸਭ ਤੋਂ ਵੱਧ ਕੰਫਰਟੇਬਲ ਸ਼ੂ ਆ।
ਜਿਹੜਾ ਤੁਰਨ ਫਿਰਨ ਵਾਲਾ ਬੰਦਾ ਉਹ
ਨਾਲੇ ਸਾਨੂੰ ਤੁਰ ਫਿਰ ਕੇ ਆਇਆ, ਫਿਰ ਮਹੀਨਾ ਉਹਨਾਂ ਨੇ ਘੁਮਾਉਣਾ ਵੀ ਆ। ਲਓ ਜੀ, ਗਾੜੀ ਮੇ ਰੱਖੀਏ, ਗੱਡੀ ਭਰ ਰੱਖੀਏ ਕੱਪੜਿਆਂ ਕੁੱਪੜਿਆਂ ਨਾਲ। ਖੁਸ਼ੀ ਰੱਖਿਓ ਪਿੱਛੇ ਡਿੱਗੀ 'ਚ ਰੱਖੋ।
ਪਿੱਛੇ ਰੱਖ ਦੇ ਫਿਰ।
ਲੈ ਵੀ ਟੈਚੀ ਪੈਕ ਨੇ, ਦੇਖ ਲਓ ਆ ਪਏ ਨੇ ਪਿੱਛੇ ਟੈਚੀ ਸਾਡੇ।
ਹਾਂ, ਤੁਹਾਡੇ ਸ਼ੂਜ਼ ਸਾਈਜ਼ ਕਰਨੇ ਸੀਗੇ।
ਤਾਂ ਹੁਣ ਸਿੱਧਾ ਪਹੁੰਚਦੇ ਆ। ਪਹਿਲਾਂ ਮੇਰੇ ਲਏ ਪਏ ਆ, ਉਹ ਦੇਖੋ ਜੋੜੇ, ਮੈਂ ਵੀ ਨਵੇਂ ਲਏ ਆ ਯਾਤਰਾ ਤੇ ਜਾਣ ਵਾਸਤੇ। ਚਲੋ ਚਲੀਏ।
ਵੈਸੇ ਨਾ ਅਸੀਂ ਘਰੇ ਵਲੌਗ ਬਣਾਉਂਦੇ ਨਹੀਂ, ਮਤਲਬ ਜਦੋਂ ਆ ਜਾਂਦੇ ਕਿਸੇ ਵੀ ਟੂਰ ਤੋਂ ਘੱਟ ਪਾਉਂਦੇ ਆ, ਪਰ ਮੈਨੂੰ ਲੱਗਦਾ ਵੀ ਆਹ ਜਿਹੜਾ ਆਊਟਲੈਟ ਹੈ, ਜਿਹੜੀ ਸਾਡੇ ਇੱਥੇ ਇਹ ਚੀਜ਼ ਆਈ ਹੈ ਨਾ, ਇਹਦਾ ਇੱਕ ਦਿਨ ਤੁਹਾਨੂੰ ਪੂਰਾ ਟੂਰ ਕਰਾਵਾਂਗੇ। ਆ ਵਿੰਟਰ 'ਚ ਜਦੋਂ ਇੱਥੇ ਹੋਵਾਂਗੇ ਹੁਣ ਇਹ ਤੋਂ ਪਾਕਿਸਤਾਨ ਤੋਂ ਆ ਕੇ, ਹਨਾ, ਤੇ ਵੀ ਕਿਹੜੇ ਕਿਹੜੇ ਸਟੋਰ ਆ।
ਮਤਲਬ ਵੀ ਕਿਹੜੇ ਕਿਹੜੇ ਸਟੋਰ ਨੇ ਇੱਥੇ।
ਯਕੀਨ ਮੰਨਿਓ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ, ਮਤਲਬ ਬਰਨਾਲੇ 'ਚ ਇੰਨਾ ਕੁਛ ਆ ਚੁੱਕਿਆ, ਇੰਨਾ ਕੁਛ, ਇੰਨਾ ਵਧੀਆ ਬਣਾਇਆ ਨਾ ਇਹਨਾਂ ਨੇ। ਤੇ ਇੱਕ ਦਿਨ ਪੂਰਾ ਤੁਹਾਨੂੰ ਇਹ ਆਊਟਲੈਟ ਘੁਮਾਉਣਾ, ਪੂਰਾ ਆਊਟਲੈਟ ਦਿਖਾਉਣਾ ਵੀ ਇੱਥੇ ਸਾਰਾ ਕਿਹੋ ਜਿਹਾ, ਬਾਹਰ ਵਾਲੀ ਫੀਲਿੰਗ ਆਉਂਦੀ ਹੈ, ਜਿਵੇਂ ਬਾਹਰ ਪਲਾਜ਼ੇ ਆ ਉਹੀ ਕੁਛ ਇੱਥੇ ਬਣੇ ਹੋਏ ਆ।
ਮੈਨੂੰ ਲੱਗਦਾ ਬਾਹਰ ਵਾਲੇ ਪਲਾਜ਼ੇ ਨਾਲੋਂ ਜ਼ਿਆਦਾ ਸੋਹਣਾ ਇਹ ਹੈ ਨਾ ਬਣਾਇਆ ਹੋਇਆ ਆਊਟਲੈਟ।
ਹਾਂ, ਸ਼ਹਿਰ ਅੰਮ੍ਰਿਤਸਰ ਪਹੁੰਚ ਗਏ ਜੀ। ਵਲੌਗ ਨੂੰ ਚੱਲਦੇ ਦੇਖ ਲਓ, ਅੱਜ ਤੀਜਾ ਦਿਨ ਹੈ ਤੇ ਸ਼ਾਮ ਦੇ ਵੱਜ ਗਏ 8 ਤੇ ਅੰਮ੍ਰਿਤਸਰ ਪਹੁੰਚ ਗਏ ਆਪਾਂ। ਤੇ ਹੁਣ ਇਹ ਰਿਕਸ਼ਿਆਂ ਤੇ ਦੇ ਰਹੇ ਆ ਗੇੜੇ ਤੇ ਅੱਜ ਦਾ ਰੈਣ ਬਸੇਰਾ ਕਰਦੇ ਆ ਜੀ ਆਪਾਂ। ਇਹ ਸੰਗਤ ਪਹੁੰਚ ਗਏ ਜੀ ਅੰਮ੍ਰਿਤਸਰ, ਇਹ ਨਾਲ ਆਪਣੇ ਸਾਥੀ ਪਹੁੰਚ ਗਏ ਜੀ ਪਾਲੀ ਬਾਈ।
ਗਲਤ ਨਾਂ ਨਹੀਂ ਲੈਣਾ ਤੇਰਾ, ਰੱਖੂ ਫਿਰ।
ਸੋ ਆਪਣੇ ਵਲੌਗ ਦੀ ਹੁਣ ਕਰਦੇ ਹਾਂ ਜੀ ਸਮਾਪਤੀ, ਤੇ ਸਾਰੀ ਫੈਮਿਲੀ ਨਾਲ ਤੇ ਕਿੰਨਾ ਕਿੰਨਾ ਨਾਲ ਜਾ ਰਹੇ ਹਾਂ ਉਹ ਤੁਹਾਨੂੰ ਕੱਲ ਨੂੰ ਮਿਲਾਉਂਦੇ ਆ। ਤੇ ਕੱਲ ਦੇ ਵਲੌਗ 'ਚ ਹੁਣ ਆਪਾਂ ਜਾਣਾਗਾ ਪਰਲੇ ਪਾਸੇ, ਪਹਿਲਾਂ ਸਿੱਧਾ ਨਨਕਾਣਾ ਸਾਹਿਬ ਪਹੁੰਚਾਂਗੇ, ਬਾਕੀ ਕੀ ਕੀ ਪਲਾਨ ਰਹੂ ਦੱਸਦੇ ਰਵਾਂਗੇ। ਤੇ ਅੰਮ੍ਰਿਤਸਰ 'ਚੋਂ ਅਸੀਂ ਹੁਣ ਕੁਝ ਸਮਾਨ ਲੈਣਾਗਾ ਤੇ ਬਾਏ ਕਰਨਾ ਕੁਛ ਨਾ ਕੁਛ ਟ੍ਰੈਡੀਸ਼ਨਲ ਹੋਰ ਚੀਜ਼ਾਂ ਬਾਈ ਹੁਣਾਂ ਨੇ ਮੰਗਾਈਆਂ ਗਈਆਂ, ਖਾਣ ਪੀਣ ਦੀਆਂ ਚੀਜ਼ਾਂ ਲੈਣੀਆਂ। ਤੇ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।